ਲੈ ਬਾਈ, ਆਪਾਂ ਖੜੇ ਆ ਗੁਰੂ ਕਿਰਪਾ ਇਲੈਕਟ੍ਰੋਨਿਕਸ ਵਾਲਿਆਂ ਦੇ ਚਟਾਲਾ ਰੋਡ ਦੇ ਉੱਤੇ, ਤੇ ਬਾਈਆਂ ਕੋਲੇ ਬਾਈ ਘੈਂਟ ਘੈਂਟ ਐਟਮਾਂ, ਹਰ ਇੱਕ ਤਰ੍ਹਾਂ ਦਾ ਤੁਹਾਨੂੰ ਸਮਾਨ ਮਿਲ ਜੂਗਾ। ਇਲੈਕਟ੍ਰੋਨਿਕ ਹੋਵੇ, ਫੋਨ ਹੋਵੇ, ਫਰਨੀਚਰ ਦਾ ਸਮਾਨ ਕਿਹੋ ਜਿਹਾ ਵੀ ਹੈ। ਜੇ ਤੁਹਾਡੇ ਘਰੇ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੈ, ਚਾਹੇ ਊਂ ਘਰ ਦੀ ਵਰਤੋਂ ਵਾਸਤੇ ਲੈਣਾ, ਤਾਂ ਹਰ ਇੱਕ ਤਰੀਕੇ ਤੁਹਾਨੂੰ ਸਮਾਨ ਮਿਲ ਜੂਗਾ। ਤੇ ਆਜੋ ਅੰਦਰ, ਦਿਖਾਉਂਦੇ ਆ ਤੁਹਾਨੂੰ ਕੀ ਕੁਛ ਆ ਬਾਈਆਂ ਕੋਲੇ। ਇੱਥੇ ਤਾਂ ਆਪਣਾ ਸੁੱਖਾ ਵੀ ਖੜਾ ਹੈਗਾ ਭਾਊ ਸੇਲ ਵਾਲਾ। ਕੀ ਵਾਲਾ ਬਾਈ?
ਵਧੀਆ ਜੀ।
ਬਾਈ, ਇੱਥੇ ਤੁਸੀਂ ਵੀ ਸਮਾਨ ਲੈਣ ਆਏ ਹੋ ਵੀਰੇ?
ਹਾਂਜੀ ਹਾਂਜੀ ਹਾਂਜੀ।
ਤੇ ਅਮ, ਬਾਈਆਂ ਦਾ ਕਿਵੇਂ, ਤੁਸੀਂ ਲਿਆ ਕੁਛ ਇੱਥੋਂ ਖਰੀਦਿਆ?
ਹਾਂਜੀ ਹਾਂਜੀ, ਮੈਂ ਫਰਿੱਜ ਲੈਣੀ ਸੀ, ਮੈਂ ਸਾਰੇ ਬਾਜ਼ਾਰ 'ਚ ਟਰਾਈ ਕਰਤੀ।
ਅੱਛਾ।
ਤੇ ਬਾਈਆਂ ਦਾ ਰੇਟ ਵੀ ਬਹੁਤ ਜਾਇਜ਼ ਹੈ।
ਅੱਛਾ।
ਤੇ ਇਹਨਾਂ ਕੋਲ ਆਈਟਮ we A to Z ਸਾਰੀ ਹਰੇਕ ਆਈਟਮ ਮਿਲ ਜਾਂਦੀ, ਫਰਨੀਚਰ ਦੀ ਵੀ, ਫਰਨੀਚਰ ਦੀ, ਪੱਖੇ, L C D, A to Z ਸਾਰਾ ਸਮਾਨ ਇਹਨਾਂ ਕੋਲ ਹੈ। ਰੇਟ ਵੀ
ਤੇ ਤੁਸੀਂ ਇੱਥੋਂ ਖਰੀਦਿਆ, ਰੇਟ ਤੁਹਾਨੂੰ ਕਿਵੇਂ ਜਾਇਜ਼ ਲੱਗਿਆ? ਜੈਨੂਨ ਰੇਟ ਆ ਜਮਾਂ?
ਹਾਂ, ਇਹਨਾਂ ਦਾ ਰੇਟ ਵੀ ਬਹੁਤ ਜਾਇਜ਼ ਹੈ, ਕੰਮ ਵੀ ਬਹੁਤ ਨਵਾਂ ਹੀ ਹੈ ਕੰਮ ਅਜੇ।
ਠੀਕ ਹੈ।
ਜੈਨੂਅਨ ਰੇਟ ਕਰਕੇ ਅਸੀਂ ਆਏ। ਮੈਂ ਸਾਰੇ ਬਾਜ਼ਾਰ ਚੋਂ ਟਰਾਈ ਕਰ ਲਈ, ਕੋਈ ਵੀ ਰੇਟ ਇਹਨਾਂ ਦੇ ਬਰਾਬਰ ਹੈ ਨਹੀਂ। ਇੰਨਾ ਜਾਇਜ਼ ਰੇਟ ਹੈ ਜੀ।
ਅੱਛਾ ਅੱਛਾ। ਤੇ ਆਇਆ ਆਪਾਂ ਬਾਈਆਂ ਨਾਲ ਵੀ ਪੁੱਛਦੇ ਆ, ਬਾਈਆਂ ਨੂੰ ਪੁੱਛਦੇ ਆ ਕਿਵੇਂ ਇਹਨਾਂ ਦਾ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੇ ਬਾਈ ਆਪਣਾ ਅਹ, ਕੀ ਕੋ ਤੁਹਾਡੇ ਕੋਲੇ ਐਟਮਾਂ ਮਿਲਦੀਆਂ?
ਆਪ- ਆਪਣੇ ਕੋਲ ਘਰ ਦੀ ਹਰ ਆਈਟਮ ਜੀ, ਸੂਈ ਤੋਂ ਲੈ ਕੇ ਏਸੀ ਤੱਕ ਜੀ, ਟੋਟਲ ਆਈਟਮ ਆਪਣੇ ਕੋਲ ਹੈਗੀ ਆ, ਉਹ ਵੀ ਵਾਜਬ ਰੇਟਾਂ ਤੇ ਹੈ।
ਠੀਕ ਹੈ ਵੀਰੇ। ਠੀਕ ਹੈ, ਸੂਈ ਤੋਂ ਲੈ ਕੇ ਏਸੀ ਤੱਕ ਹਰ ਇੱਕ ਐਟਮ ਆ।
ਏਸੀ ਦਾ ਹ- ਹਰ ਆਈਟਮ ਜੀ।
ਵੀ ਜੇ ਕੋਈ ਵਿਆਹ ਸ਼ਾਦੀ ਦਾ, ਕੁੜੀ ਦਾ ਕਿਸੇ ਨੇ ਵਿਆਹ ਧਰ ਰੱਖਿਆ, ਉਹਦਾ ਸਮਾਨ ਲੈ ਕੇ ਆਉਣਾ, ਤੁਹਾਡੇ ਕੋਲ ਮਿਲ ਜੂ ਸਾਰਾ?
ਟੋ ਟੋਟਲ ਸਮਾਨ ਮਿਲੂਗਾ ਜੀ।
ਫੋਨ ਤੋਂ ਫਰਨੀਚਰ ਤੱਕ ਸਾਰਾ। ਮੈਂ ਦੇਖੀ ਜਾਣਾ ਜਿਵੇਂ ਦੀ, ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਦਿਖਾ ਦੇ ਮਾੜਾ ਜਿਹਾ ਵੀ ਫੋਨ, ਮੋਬਾਈਲ, ਐਲਈਡੀਆਂ, ਹੈੱਡਫੋਨ, ਚਾਰਜਰ, ਇੱਥੋਂ ਲੈ ਕੇ ਗੈਸ ਚੁੱਲ੍ਹਾ, ਸਿਲੰਡਰ ਪਿਆਗਾ।
ਫਰਨੀਚਰ ਸਭ, ਮੋਬਾਈਲ ਵੀ, ਸਾਰੀ ਚੀਜ਼, ਚੁੱਲ੍ਹੇ, ਐਲਈਡੀਆਂ ਹੈਗੀ।
ਤੇ ਬਾਈ ਕਿਸੇ ਕੋਲੇ ਮੰਨ ਕੇ ਚਲੋ ਪੈਸੇ ਦੀ ਦਿੱਕਤ ਆਉਂਦੀ ਹੈ ਕਿਸੇ ਨੂੰ ਕੇਰਾਂ, ਲੋਨ ਫਾਈਨੈਂਸ ਸਾਰਾ ਕੁਝ ਹੋ ਜਾਊਗਾ, ਕਿਸ਼ਤਾਂ ਤੇ ਵੀ ਦੇ ਦੋਗੇ?
ਜ਼ੀਰੋ ਫਾਈਨਾਂਸ ਤੇ ਕਰ ਦਾਂਗੇ। ਹਾਂ, ਬਿਲਕੁਲ ਟੋਟਲ ਜੀ, ਕਿਸ਼ਤਾਂ ਤੇ ਵੀ।
ਠੀਕ ਆ ਬਾਈ, ਸਾਰੀਆਂ ਬਾਈ ਕੋਲੇ ਫੈਸਿਲਿਟੀਆਂ ਹੈਗੀਆਂ। ਤੇ ਜੇ ਮੇਰੇ ਭਰਾ ਨੇ ਕਿਸੇ ਨੇ ਇੱਥੋਂ ਸਮਾਨ ਲੈਣਾ ਹੈ, ਠੀਕ ਹੈ, ਜੇ ਕਿਸੇ ਨੇ ਵਿਆਹ ਧਰ ਰੱਖਿਆ, ਪੈਸੇ ਦੀ ਦਿੱਕਤ ਆ ਰਹੀ ਹੈ ਜਾਂ ਕੋਈ ਵੀ ਪ੍ਰੋਬਲਮ ਹੈ, ਠੀਕ ਹੈ, ਤਾਂ ਬਾਈਆਂ ਕੋਲੇ ਆਓ, ਤੁਹਾਡੀ ਪ੍ਰੋਬਲਮ ਦਾ ਹੱਲ ਮਿਲ ਜੂਗਾ। ਦੇਖ ਕੇ ਆਉਂਦਾ ਤੁਹਾਡੇ ਕੋਲੇ ਤਾਂ ਉਹਨਾਂ ਦਾ ਕੋਈ ਮਾਣ ਤਾਣ ਕਰੋਗੇ?
ਬਿਲਕੁਲ ਜੀ, ਉਹਨਾਂ ਨੂੰ ਆਹ ਚੌਦਾਂ ਸੌ ਰੁਪਏ ਵਾਲੇ ਈਅਰਬਡ ਫ੍ਰੀ ਦਿੱਤੇ ਜਾਣਗੇ ਜੀ।
ਲੈ ਬਾਈ, ਜੇ ਕੋਈ ਆਪਣੀ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਵੀਡੀਓ ਦੇਖ ਕੇ ਬਾਈ ਕੋਲੇ ਪਹੁੰਚੂਗਾ, ਤਾਂ ਉਹਨੂੰ ਜਿਹੜੇ ਚੌਦਾਂ ਸੌ ਦੇ ਈਅਰਬਡ ਆ ਬਿਲਕੁਲ ਫ੍ਰੀ ਦਿੱਤੇ ਜਾਣਗੇ।